ਬਾਕੀ ਵੇਲ ਬਹੁਤ ਹੈਗੀ ਤੇ ਕੱਦ ਵੀ ਠੀਕ ਹੈਗਾ। ਬਾਕੀ ਅਡਰ ਦੇਖ ਸਕਦੇ ਹੋ, ਅਡਰ ਬਹੁਤ ਸੋਹਣਾ ਹੈਗਾ, ਬੰਨ੍ਹਦੇ ਕੋਈ ਨਹੀਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰੇ ਤੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਤੀਜਾ ਸੂਆ ਇਸ ਵਾਰ ਸੂਣਾ ਤੇ ਦਸ ਤੋਂ ਗਿਆਰਾਂ ਦਿਨਾਂ ਦੀ ਇਹ ਕੱਚੀ ਹੈਗੀ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਵੇ ਹੈਗੇ, ਦੇਖ ਸਕਦੇ ਹੋ ਤੁਸੀਂ। ਜਿਹਨੂੰ ਵੀ ਮੱਝ ਪਸੰਦ ਆਉਂਦੀ ਆ, ਤੁਸੀਂ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ, ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਆ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਵੀਡੀਓ 'ਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ ਸਾਰੀ ਤੇ ਗੱਲਬਾਤ ਕਰਾਉਂਦੇ ਹਾਂ। ਤੇ ਕੇਰਾਂ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਥਣਾਂ ਦਾ ਸਾਈਜ਼ ਸੂਈ ਬਹੁਤ ਵਧੀਆ ਹੈਗਾ। ਕਈ ਵਾਰੀ ਥੋੜ੍ਹਾ ਜਿਹਾ ਉੱਪਰੇ ਤੋਂ ਪਸ਼ੂ ਡਰ ਜਾਂਦਾ ਹੈਗਾ। ਤੇ ਥਣਾਂ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ, ਥਣਾਂ 'ਚ ਵਿੱਥੀ ਬਹੁਤ ਵਧੀਆ ਹੈਗੀ। ਤੇ ਬਾਕੀ ਅਡਰ ਅੱਗੇ ਨੂੰ ਵੀ ਚੰਗਾ ਪੱਟਿਆ ਹੋਇਆ ਨੇ ਤੇ ਮੈਂ ਦਾ ਵੀ ਮੌਕੇ ਤੇ ਤਿਆਰੀ ਵਧੀਆ ਕਰਦੀ ਹੋਊਗੀ, ਚੰਗੇ ਦੁੱਧ ਵਾਲੀ ਆ। ਬਾਕੀ ਡਿਟੇਲ ਸਾਰੀ ਪੁੱਛ ਲਾਂਗੇ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਆਪਣਾ ਨਾਂ ਦੱਸ ਦਿਓ।
ਨਾਮ ਬਾਈ ਤਰਨਵੀਰ ਸਿੰਘ।
ਠੀਕ ਹੈ। ਜਿਹੜੀ ਆਪਾਂ ਮੱਝ ਵੇਚਣ ਲੱਗੇ ਆ, ਕੀ ਡਿਟੇਲ ਆ, ਕਿਹੜੇ ਸੂਏ ਸੂਣਾ ਨੇ?
ਇਹਨੇ ਸੂਣਾ ਤੀਜੇ ਸੂਏ ਬਾਈ।
ਤੀਜੇ ਸੂਏ।
ਹੂੰ।
ਸੂਣ ਚ ਕਿੰਨੇ ਦਿਨ ਰਹਿੰਦੇ ਇਹਦੇ?
ਦਸ ਦਸ ਤੋਂ ਗਿਆਰਾਂ ਦਿਨ ਲੈ ਜੂਗੀ।
ਦਸ ਤੋਂ ਗਿਆਰਾਂ ਦਿਨ ਲੈ ਜੂਗੀ।
ਹਾਂ।
ਠੀਕ ਆ। ਊਂ ਦਿਨਾਂ ਤੇ ਸੂ ਪੈਂਦੀ ਹੈਗੀ?
ਹਾਂ, ਦਿਨਾਂ ਤੇ ਹੀ ਸੂੰਦੀ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਕੁਛ ਉਹਦਾ ਪਤਾ ਗਾ?
ਹਾਂ ਬਾਈ, ਝੋਟਾ ਪੂਰਾ ਵਰਗਾ।
ਝੋਟੇ ਤੋਂ ਕ੍ਰੋਸਿੰਗ ਕਰਾਈ ਵੀ ਹੈ, ਮਤਲਬ ਡਾਇਰੈਕਟ ਕ੍ਰੋਸਿੰਗ ਦੀ ਹੈ ਨਾ?
ਹਾਂ। ਹੂੰ।
ਝੋਟਾ ਚੰਗਾ ਪੂਰਾ ਹਨਾ। ਠੀਕ ਆ। ਤੇ ਦੁੱਧ ਕਿੰਨਾ ਕੱਢਿਆ ਇਹਨੇ ਪਹਿਲਾਂ ਵਾਲੇ ਸੂਏ 'ਚ?
ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ ਲੀਟਰ ਦੁੱਧ ਕੱਢਿਆ ਹੈਗਾ। ਇਸ ਵਾਰ ਕਿੰਨਾ ਦੇ ਸਕਦੀ ਆ?
ਇਸ ਵਾਰ ਦੇ ਪੰਦਰਾਂ ਸੋਲਾਂ।
ਪੰਦਰਾਂ ਤੋਂ ਸੋਲਾਂ ਇਸ ਵਾਰ ਦੇ ਦੂਗੀ।
ਹੂੰ।
ਠੀਕ ਆ। ਤੇ ਮੁੱਲ ਕਿੰਨਾ ਰੱਖਿਆ ਆਪਾਂ?
ਮੁੱਲ ਇੱਕ ਪੈਂਤੀ।
ਮੁੱਲ ਇੱਕ ਲੱਖ ਪੈਂਤੀ ਹਜ਼ਾਰ।
ਹਾਂ।
ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਹਨਾ।
ਹੂੰ।
ਠੀਕ ਹੈ। ਇਹ ਵੀ ਇਹਨੂੰ ਖੋਲ ਕੇ ਦਿਖਾ ਦੇ ਤੇ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਜੀ ਤੁਹਾਨੂੰ ਆਪਾਂ ਲੈ ਕੇ ਦੇਤੀ ਹੈ ਸਾਰੀ ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ ਥੋੜਾ ਜਿਹਾ। ਕਈ ਵਾਰੀ ਪਸ਼ੂ ਉੱਪਰੇ ਤੋਂ ਡਰ ਜਾਂਦਾ ਗਾ। ਤੇ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਚੰਗੀ ਸਮੀ ਬਲੀ ਹੈ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ। ਅਡਰ ਵੀ ਸੋਹਣਾ ਦਿਖਾਉਂਦੀ ਹੈ, ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ। ਬਾਕੀ ਵੇਲ ਬਹੁਤ ਹੈਗੀ ਤੇ ਕੱਦ ਵੀ ਠੀਕ ਹੈਗਾ। ਬਾਕੀ ਅਡਰ ਦੇਖ ਸਕਦੇ ਹੋ, ਅਡਰ ਬਹੁਤ ਸੋਹਣਾ ਹੈਗਾ, ਬੰਨ੍ਹਦੇ ਕੋਈ ਨਹੀਂ। ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਆ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ।
ਦੁਬਾਰੇ ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਜਿਹਨੂੰ ਵੀ ਪਸੰਦ ਆਉਂਦੀ ਆ ਤੇ ਕੰਟੈਕਟ ਨੰਬਰ ਤੁਸੀਂ ਚੱਲ ਦੇਖ ਸਕਦੇ ਹੋ, ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ, ਤੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।